ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਲੈ ਕੇ ਆਪਾਂ ਆ ਗਏ ਹਾਂ ਜੀ। ਗਲਾਸ ਦੇ ਵਿੱਚ ਮੈਂ ਦੁੱਧ ਪਾਇਆ। ਇੱਥੇ ਨਾ ਮੈਂ ਮਤਲਬ ਅਸੀਂ ਮਾਰਕੀਟ ਗਏ ਸੀਗੇ ਤੇ ਮਤਲਬ ਕਿ ਨਾ ਮੈਂ ਤੁਹਾਨੂੰ ਦਿਖਾ ਰਹੀ ਸੀ, ਆਪਾਂ ਦੋ ਫਲੇਵਰ ਲੈ ਕੇ ਆਏ ਸੀ। ਇੱਕ ਤਾਂ ਲੈ ਕੇ ਆਏ ਸੀ ਜੀ ਬ੍ਰਹਮੀ ਦਾ, ਇੱਕ ਲੈ ਕੇ ਆਏ ਸੀ ਜੀ ਰੋਜ਼ ਦਾ, ਹੈ ਨਾ। ਤੇ ਇੱਕ ਰੂਹ ਅਫਜ਼ਾ ਵੀ ਆਉਂਦਾ ਤੇ ਆਪਾਂ ਨਾ ਉਹ ਇਸ ਵਾਰ ਲੈ ਕੇ ਨਹੀਂ ਆਏ। ਪਹਿਲਾਂ ਰੂਹ ਅਫਜ਼ਾ ਵਰਤਦੇ ਸੀ ਆਪਾਂ ਤੇ ਹੁਣ ਇਸ ਵਾਰ ਨਾ ਮੈਂ ਇਹ ਵਾਲਾ ਲੈ ਕੇ ਆਈ ਹਾਂ। ਮੈਂ ਕਿਹਾ ਚਲੋ, ਮੈਂ ਨਾ ਮਤਲਬ ਚੈੱਕ ਕਰ ਰਹੀ ਸੀ, ਮੈਂ ਕਿਹਾ ਚਲੋ ਪਹਿਲਾਂ ਬਣਾ ਕੇ ਨਾ ਬਾਬਾ ਜੀ ਨੂੰ ਥਾਲ ਲਵਾ ਦਿੰਦੇ ਹਾਂ ਤੇ ਨਾਲੇ ਪਤਾ ਲੱਗ ਜੂ ਵੀ ਕਿਵੇਂ ਬਣੂਗਾ, ਹੈ ਨਾ। ਆਹ ਦੇਖੋ, ਮੈਂ ਨਾ ਮਤਲਬ ਗਲਾਸ ਵਿੱਚ ਦੁੱਧ ਲੈ ਲਿਆ ਸੀ ਤੇ ਇਹ ਨਾ ਜਦੋਂ ਪਾਇਆ ਇੰਨਾ ਜ਼ਿਆਦਾ ਗਾੜ੍ਹਾ ਨਿਕਲਿਆ। ਮੈਂ ਕਿਹਾ ਵੀ ਇੰਨਾ ਗਾੜ੍ਹਾ ਹੁੰਦਾ ਇਹ, ਕਿਉਂਕਿ ਮੈਂ ਪਹਿਲੇ ਵਾਰ ਇਹ ਯੂਜ਼ ਕਰ ਰਹੀ ਹਾਂ, ਦੂਸਰਾ ਤਾਂ ਅਸੀਂ ਯੂਜ਼ ਕੀਤਾ ਹੀ ਆ। ਤੇ ਫਿਰ ਮੈਂ ਨਾ ਇਸ ਬੋਤਲ ਨੂੰ ਜਿਹੜਾ ਹੈ ਮੈਂ ਹਿਲਾਇਆ ਚੰਗੀ ਤਰ੍ਹਾਂ ਦੇ ਨਾਲ ਤੇ ਹਿਲਾਉਣ ਨਾਲ ਮਤਲਬ ਕਿ ਨਾ ਇਹਦੀ ਮਤਲਬ ਫਿਰ ਇਕੁਅਲ ਹੋ ਗਿਆ ਸੀਗਾ ਇਹ। ਤੇ ਇਹਨੂੰ ਨਾ ਮੈਂ ਚੰਗੀ ਤਰ੍ਹਾਂ ਦੇ ਨਾਲ ਹਿਲਾਇਆ। ਹਿਲਾਉਣ ਤੋਂ ਬਾਅਦ ਜਿਹੜਾ ਹੈਗਾ ਫਿਰ ਨਾ ਮਤਲਬ ਇਹ ਇੱਕੋ ਜਿਹਾ ਹੋ ਗਿਆ ਸੀ, ਫਿਰ ਕਾਫੀ ਜ਼ਿਆਦਾ ਪਤਲਾ ਵੀ ਹੋ ਗਿਆ ਸੀਗਾ। ਤੇ ਮੈਂ ਵਾਰ-ਵਾਰ ਹਿਲਾ ਰਹੀ ਸੀ ਕਿਉਂਕਿ ਨਾ ਉੱਪਰ ਕਾਫੀ ਜ਼ਿਆਦਾ ਇਕੱਠਾ ਹੋਇਆ ਪਿਆ ਸੀਗਾ ਇਹ, ਮਤਲਬ ਜਿਹੜਾ ਮਤਲਬ ਇਹਦੇ ਵਿੱਚ ਮਿਕਸਰ ਜੋ ਵੀ ਇਹਦੇ ਵਿੱਚ ਯੂਜ਼ ਕੀਤਾ, ਬਦਾਮ ਵਗੈਰਾ ਨਾ, ਸਾਰਾ ਇਹਦੇ ਵਿੱਚ ਉੱਪਰ ਹੀ ਆਇਆ ਪਿਆ ਸੀ, ਇਕੱਠਾ ਹੋਇਆ ਪਿਆ ਸੀਗਾ। ਤਾਂ ਫਿਰ ਇਹਨੂੰ ਹਿਲਾਉਣ ਦੇ ਨਾਲ ਇਹ ਬਰਾਬਰ ਹੋ ਗਿਆ ਸੀਗਾ। ਤੇ ਫਿਰ ਜਿਹੜਾ ਹੈਗਾ ਸੀ ਮੈਂ ਮਤਲਬ ਇਹ ਇੱਕ ਗਲਾਸ ਦੁੱਧ ਦਾ, ਮਤਲਬ ਸੌਰੀ, ਗਲਾਸ, ਵੱਡਾ ਗਲਾਸ ਬਣਾ ਕੇ ਤੇ ਬਾਬਾ ਜੀ ਨੂੰ ਥਾਲ ਲਵਾ ਦਿੱਤਾ। ਦੇਖੋ ਹੁਣ ਕਿੰਨਾ ਪਤਲਾ ਹੋ ਗਿਆ, ਇੱਕ ਮਿੰਟ ਵਿੱਚ ਨਿਕਲਿਆ ਸੀਗਾ, ਹੈ ਨਾ। ਲਓ ਜੀ, ਮੈਂ ਇੱਕ ਵੱਡਾ ਸਪੂਨ ਇਹਦੇ ਵਿੱਚ ਪਾਇਆ ਹੈਗਾ ਤੇ ਬਸ ਦੁੱਧ ਪਾਇਆ ਜੀ, ਖੰਡ ਪਾ ਦਿੱਤੀ ਸੀ ਤੇ ਇਹਨੂੰ ਹਿਲਾ ਕੇ ਇਹਦੇ ਵਿੱਚ ਠੰਡਾ ਪਾਣੀ ਪਾ ਕੇ ਨਾ ਆਪਾਂ ਪਹਿਲਾਂ ਫਰਿੱਜ 'ਚ ਰੱਖਤਾ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਬਾਬਾ ਜੀ ਨੂੰ ਥਾਲ ਲਵਾਇਆ ਤੇ ਨਾਲੇ ਮੈਂ ਕਿਹਾ ਚਲੋ ਵੀ ਟੇਸਟ ਦਾ ਪਤਾ ਲੱਗ ਜੂਗਾ, ਹੈ ਨਾ, ਵੀ ਕਿਸ ਤਰ੍ਹਾਂ ਦਾ। ਪਰ ਬਹੁਤ ਜ਼ਿਆਦਾ ਪਸੰਦ ਆਇਆ ਸਾਰਿਆਂ ਨੂੰ, ਕਾਫੀ ਜ਼ਿਆਦਾ ਪਸੰਦ ਆਇਆ, ਪਰ ਤਰਨ ਨੂੰ ਨਹੀਂ ਵਧੀਆ ਲੱਗਿਆ ਹੈਗਾ। ਤਰਨ ਕਹਿੰਦਾ ਮੈਂ ਨਹੀਂ ਇਹ ਪੀਂਦਾ ਹੈਗਾ। ਮੈਂ ਬਣਾ ਕੇ ਮਤਲਬ ਜਦੋਂ ਥਾਲ ਲਵਾਉਣ ਤੋਂ ਬਾਅਦ ਨਾ ਮੈਂ ਟੇਸਟ ਕਰਵਾਇਆ ਸਭ ਤੋਂ ਪਹਿਲਾਂ ਤੇ ਹੈ ਨਾ, ਤਾਂ ਤਰਨ ਨੂੰ ਤਾਂ ਬਿਲਕੁਲ ਵੀ ਵਧੀਆ ਨਹੀਂ ਲੱਗਿਆ। ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਤੇ ਸਾਰਿਆਂ ਨੂੰ ਤਾਂ ਪਸੰਦ ਆਇਆ। ਤੇ ਆਹ ਦੇਖੋ ਜੀ, ਕਲਰ ਵੀ ਬਹੁਤ ਪਿਆਰਾ ਜਿਹਾ ਸੀ ਇਹਦਾ, ਕਲਰ ਬਹੁਤ ਪਿਆਰਾ ਆਇਆ। ਤੇ ਕਿਹੜੇ ਕਿਹੜੇ ਯੂਜ਼ ਕਰਦੇ ਆ ਕਮੈਂਟਾਂ 'ਚ ਜ਼ਰੂਰ ਦੱਸਿਓ, ਹੈ ਨਾ। ਤੇ ਲਓ ਜੀ, ਗਰਮੀਆਂ ਦੇ ਵਿੱਚ ਤਾਂ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਵਧੀਆ ਲੱਗਦੀਆਂ ਨੇਗੀਆਂ, ਹੈ ਨਾ। ਚਲੋ ਆਪਾਂ ਦੋ ਫਲੇਵਰ ਲੈ ਆਏ ਹਾਂ, ਬਾਕੀ ਕਦੇ ਕਦੇ ਨਿੰਬੂ ਪਾਣੀ ਹੋ ਜਾਇਆ ਕਰੂਗਾ ਜੀ, ਹੈ ਨਾ। ਤੇ ਆਮ ਤੌਰ 'ਤੇ ਵੈਸੇ ਅੱਜ ਕੱਲ੍ਹ ਕੋਲਡ ਡਰਿੰਕ ਵਗੈਰਾ ਚੱਲ ਰਹੇ ਆ, ਹੈ ਨਾ, ਵੀ ਕੋਲਡ ਡਰਿੰਕ ਪੀ ਲੈਂਦੇ ਆ। ਦੇਖੋ ਤਰਨ ਆ ਗਿਆ ਸੀਗਾ ਤੇ ਮੇਰੇ ਕੋਲੇ, ਤੇ ਇਹ ਨਾ ਮੈਨੂੰ ਜਿੱਦ ਕਰ ਰਿਹਾ ਸੀਗਾ ਤਾਂ ਤੁਸੀਂ ਨਵਾਓ, ਤੁਸੀਂ ਨਵਾਓ। ਤੇ ਪਰ ਇਹਦੇ ਪਾਪਾ, ਮੈਂ ਇਹਦੇ ਪਾਪਾ ਨੂੰ ਕਹਿਤਾ ਸੀ, ਮੈਂ ਕਿਹਾ ਤੁਸੀਂ ਨਵਾ ਦਿਓ। ਚਲੋ ਉਹ ਨਵਾਉਣ ਲੱਗ ਗਏ ਸੀਗੇ ਤੇ ਪਰ ਮਸਾਂ ਹੀ ਗਿਆ ਸੀ, ਬਹੁਤ ਜ਼ਿਆਦਾ ਰੋਂਦਾ ਰੋਂਦਾ ਗਿਆ ਸੀਗਾ, ਰੋ ਰਿਹਾ ਸੀ। ਮੈਂ ਤੁਹਾਨੂੰ ਆਵਾਜ਼ ਸੁਣਾ ਦਿੰਦੀ ਹਾਂ।
ਹਾਂਜੀ, ਤੇ ਇਹ ਕਲਿੱਪ ਤੁਸੀਂ ਦੇਖ ਰਹੇ ਹੋ ਵੀ ਹਨਾ, ਮੈਂ ਮਤਲਬ ਸ਼ੇਕ ਬਣਾਉਂਦੀ ਬਣਾਉਂਦੀ ਸਿੱਧਾ ਪ੍ਰਸ਼ਾਦ ਰੋਟੀਆਂ ਬਣਾਉਣ 'ਤੇ ਆ ਗਈ। ਤੇ ਅੱਜ ਆਪਣੀ ਵਾਰੀ ਸੀ ਜੀ, ਮੈਂ ਤੁਹਾਨੂੰ ਨਹੀਂ ਦੱਸਿਆ ਸੀ ਸਵੇਰੇ, ਮੇਰੇ ਤਾਂ ਯਾਦ ਹੀ ਨਹੀਂ ਸੀਗਾ। ਮਤਲਬ ਜਦੋਂ ਮੈਂ ਕਲਿੱਪ ਮਤਲਬ ਜੋੜੇ ਹਨਾ, ਤੇ ਫਿਰ ਮੇਰੇ ਯਾਦ ਆਇਆ ਵੀ ਕੱਲ੍ਹ ਦਾ ਵਾਰੀ ਵਾਰੀ ਵੀ ਲਾਈ ਸੀਗੀ ਹਨਾ। ਤੇ ਜਦੋਂ ਮਤਲਬ ਮੈਂ ਵੀਡੀਓ ਐਡਿਟ ਕਰ ਰਹੀ ਹਾਂ, ਉਦੋਂ ਯਾਦ ਆਇਆ। ਤੇ ਆਪਣੀ ਪ੍ਰਸ਼ਾਦੇ ਦੀ ਵਾਰੀ ਸੀ ਫਰੈਂਡਸ ਕੱਲ੍ਹ 19 ਤਰੀਕ ਦੀ, ਠੀਕ ਹੈ ਜੀ। ਤੇ ਆਪਾਂ ਆਟਾ ਗੁੰਨਿਆ, ਆਟਾ ਗੁੰਨ ਕੇ, ਦੋ ਪਰਾਂਤ ਆਟਾ ਗੁੰਨ ਕੇ ਜਿਹੜਾ ਹੈਗਾ ਸੀਗਾ ਆਪਾਂ ਮਤਲਬ ਪ੍ਰਸ਼ਾਦੇ ਬਣਾਉਣ ਲੱਗ ਗਏ ਸੀਗੇ। ਤੇ ਬਾਹਰ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਧੁੱਪ ਆ, 3 ਕੁ ਵਜੇ ਦਾ ਟਾਈਮ ਸੀਗਾ ਫਰੈਂਡਸ, ਤੇ ਜਦੋਂ ਆਪਾਂ ਇਹ ਮਤਲਬ ਪ੍ਰਸ਼ਾਦਾ ਬਣਾਇਆ ਗਾ। ਤੇ ਕੱਲ੍ਹ ਨਾ ਮਤਲਬ ਇੰਨਾ ਜ਼ਿਆਦਾ ਬਲੌਗ ਨਹੀਂ ਮੈਂ ਬਣਾ ਸਕੀ ਹੈਗੀ ਫਰੈਂਡਸ, ਕਿਉਂਕਿ ਨਾ ਘਰ ਦੇ ਕੰਮ ਵੀ ਹੋ ਜਾਂਦੇ ਆ। ਘਰ ਦੇ ਕੰਮਾਂ ਦੇ ਨਾਲ ਨਾਲ ਕੁਛ ਬੱਚੇ ਘਰੇ ਸੀ, ਸੰਡੇ ਸੀਗੇ, ਸਰਦਾਰ ਜੀ ਵੀ ਘਰੇ ਸੀ। ਘਰ ਦੇ ਕੰਮਾਂ ਦੇ ਨਾਲ ਨਾਲ ਜਿਹੜਾ ਪ੍ਰਸ਼ਾਦੇ ਦੀ ਵਾਰੀ ਵੀ ਆਪਾਂ ਲਾਉਣੀ ਸੀ, ਇੰਨਾ ਬਲੌਗ ਨਹੀਂ ਬਣਾਇਆ। ਜਿੰਨਾ ਕੁ ਬਲੌਗ ਬਣਾਇਆ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਦੇਖੋ ਜੀ, ਕਿੰਨਾ ਜ਼ਿਆਦਾ ਪਸੀਨਾ ਮੈਨੂੰ ਆਇਆ ਪਿਆ। ਤੇ ਮੈਂ ਚੁੰਨੀ ਨਹੀਂ ਲੈਤੀ ਹੈਗੀ ਕਿਉਂਕਿ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀਗੀ। ਤੇ ਪ੍ਰਸ਼ਾਦੇ ਆਪਣੇ ਬਣ ਗਏ ਸੀਗੇ ਤੇ ਇੱਧਰ ਮੈਂ ਨਾ ਦਾਲ ਨੂੰ ਜਿਹੜਾ ਤੜਕਾ ਲਗਾ ਰਹੀ ਸੀਗੀ, ਪਿਆਜ਼ ਵਗੈਰਾ ਮਤਲਬ ਭੁੰਨ ਰਹੀ ਸੀ। ਪਿਆਜ਼, ਹਰੀਆਂ ਮਿਰਚਾਂ, ਟਮਾਟਰ, ਜੀਰਾ, ਸਾਰਾ ਕੁਛ ਜਿਵੇਂ ਆਪਾਂ ਤੜਕਾ ਲਾਉਂਦੇ ਹਾਂ ਜੀ, ਬਸ ਉਸ ਤਰ੍ਹਾਂ ਆਪਾਂ ਤੜਕਾ ਲਾਇਆ ਸੀਗਾ। ਤੇ ਬਸ ਭੁੰਨਦੀ ਸੀ ਇਹਨੂੰ ਮੈਂ, ਤੇ ਵੀ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਸਿੱਧਾ ਜਿਹੜਾ ਦਾਲ ਦੇ ਵਿੱਚ ਐਡ ਕਰਾਂਗੇ। ਤੇ ਹਨਾ ਆਪਣੀ ਪ੍ਰਸ਼ਾਦਾ ਤਿਆਰ ਹੋ ਗਿਆ ਸੀਗਾ। ਤੇ ਚਾਹ ਵਗੈਰਾ ਜਿਹੜਾ ਸੀਗਾ ਮੈਂ ਬਣਾ ਲਈ ਸੀਗੀ ਸਾਈਡ 'ਤੇ, ਜਦੋਂ ਮੈਂ ਮਤਲਬ ਰੋਟੀ ਬਣਾਉਂਦੀ ਸੀਗੀ, ਪ੍ਰਸ਼ਾਦੇ ਬਣਾ ਰਹੀ ਸੀ, ਤੇ ਇੱਕ ਸਾਈਡ 'ਤੇ ਜਿਹੜਾ ਸੀਗਾ ਮੈਂ ਚਾਹ ਵੀ ਬਣਾ ਕੇ ਦੇ ਦਿੱਤੀ ਸੀ ਮੰਮੀ ਉਹਨਾਂ ਨੂੰ। ਤੇ ਥਾਲ ਲਵਾਇਆ ਹਨਾ ਵਿੱਚ ਦੀ। ਇਸ ਤਰ੍ਹਾਂ ਛੋਟੇ ਛੋਟੇ ਕੰਮ ਜਿਹੜੇ ਨਾਲ ਦੀ ਨਾਲ ਵਿੱਚ ਦੀ ਹੁੰਦੇ ਰਹਿੰਦੇ ਨੇ। ਤੇ ਲਓ ਜੀ, ਆਪਾਂ ਦਾਲ ਨਾ ਕੌਲੀ ਦੇ ਨਾਲ ਮਤਲਬ ਕੜਾਹੀ ਦੇ ਵਿੱਚ ਐਡ ਕਰ ਦਿੱਤੀ ਆ। ਤੇ ਹੁਣ ਮੈਂ ਸਾਰੀ ਕੜਾਹੀ ਨੂੰ ਚੱਕ ਕੇ ਜਿਹੜੀ ਹੈਗੀ ਆ ਮਤਲਬ ਕਿ ਬਹੁਤ ਹੀ ਧਿਆਨ ਦੇ ਨਾਲ, ਕਿਉਂਕਿ ਗਰਮ ਸੀ ਕਾਫੀ ਜ਼ਿਆਦਾ ਕੜਾਹੀ, ਤੇ ਦਾਲ ਦੇ ਵਿੱਚ ਪਾ ਦਿੱਤੀ ਆ। ਦਾਲ ਬਣਾਈ ਸੀ ਜੀ ਆਪਾਂ ਸਾਬਤੀ ਮੂੰਗੀ, ਠੀਕ ਆ ਜੀ। ਕਈ ਵਾਰ ਆਪਾਂ ਸਾਬਤੀ ਮੂੰਗੀ, ਦਲੇ ਹੋਏ ਛੋਲੇ ਵੀ ਬਣਾ ਲੈਂਦੇ ਹਾਂ, ਕਈ ਵਾਰ ਸਬਜ਼ੀਆਂ ਵਗੈਰਾ ਵੀ ਬਣਾ ਲੈਂਦੇ ਹਾਂ, ਕਈ ਵਾਰ ਕਾਲੇ ਚਨੇ ਹਨਾ, ਜੋ ਵੀ ਆਪਾਂ ਨੂੰ ਠੀਕ ਲੱਗਦਾ ਆਪਾਂ ਬਣਾ ਲੈਂਦੇ ਹਾਂ। ਲਓ ਜੀ, ਦਾਲ ਦਿਖਾ ਰਹੀ ਸੀ ਮੈਂ ਤੁਹਾਨੂੰ, ਕਾਫੀ ਜ਼ਿਆਦਾ ਵਧੀਆ, ਨਾ ਜ਼ਿਆਦਾ ਗਾੜ੍ਹੀ ਨਾ ਜ਼ਿਆਦਾ ਪਤਲੀ, ਮੀਡੀਅਮ ਜਿਹੀ ਮਤਲਬ ਦਾਲ ਬਣੀ ਸੀਗੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਥੋੜ੍ਹੀ ਜਿਹੀ ਮਿਰਚ ਥੋੜ੍ਹੀ ਜਿਹੀ ਤੇਜ਼ ਹੋ ਗਈ ਸੀਗੀ ਤੇ ਸਰਦਾਰ ਜੀ ਕਹਿੰਦੇ ਮਿਰਚ ਜ਼ਿਆਦਾ ਪਾਤੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab chanal ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਆਹ ਬਲੌਗ ਸਟਾਰਟ ਕਾਫੀ ਟਾਈਮ ਤੋਂ ਕੀਤਾ ਹੋਇਆ ਗਾ। ਅੱਜ ਹੈਗੀ ਪ੍ਰਸ਼ਾਦੇ ਦੀ ਵਾਰੀ ਤੇ ਪ੍ਰਸ਼ਾਦੇ ਦੀ ਵਾਰੀ ਦਾ ਆਪਾਂ ਕੰਮ ਸਾਰਾ ਖਤਮ ਕਰ ਦਿੱਤਾ, ਪ੍ਰਸ਼ਾਦੇ ਤਿਆਰ ਕਰ ਦਿੱਤੇ ਨੇ ਜੀ ਇੱਧਰ ਮੈਂਨੇ, ਠੀਕ ਹੈ ਜੀ। ਤੇ ਇੱਧਰ ਆਪਾਂ ਦਾਲ ਨੂੰ ਤੜਕਾ ਵੀ ਲਾ ਦਿੱਤਾ, ਠੀਕ ਹੈ ਜੀ। ਟਾਈਮ ਨਾ 4 ਵੱਜ ਗਏ।
ਤੇ ਬਸ ਬਰਤਨ ਸਾਫ਼ ਕਰਨ ਲੱਗੀ ਫਿਲਹਾਲ ਤਾਂ ਬਰਤਨ ਨਹੀਂ ਸਾਫ਼ ਕਰੂੰਗੀ ਕਿਉਂਕਿ ਬਹੁਤ ਜ਼ਿਆਦਾ ਗਰਮੀ ਮਤਲਬ ਆਈ ਪਈ ਹੈ ਮੈਨੂੰ। ਕਾਫੀ ਟਾਈਮ ਹੋ ਗਿਆ ਮੈਨੂੰ ਕਿਚਨ 'ਚ ਖੜ੍ਹੇ ਹੋਏ, ਬੰਦ ਕਰਕੇ ਨਾ ਸਾਰੀ ਕਿਚਨ। ਇੱਧਰ ਵੀ ਗੇਟ ਬੰਦ ਸੀ, ਉੱਧਰ ਵੀ ਬੰਦ ਸੀ, ਕਿਉਂਕਿ ਬਾਹਰੋਂ ਧੁੱਪ ਆ ਰਹੀ ਸੀਗੀ ਅਤੇ ਇੱਧਰ ਮੈਂ ਪੱਖੀ ਲਾਈ ਹੋਈ ਸੀ ਦਰਖਤ ਨੀਚੇ। ਆਹ ਦੇਖੋ, ਇੱਧਰ ਪੱਖੀ ਲਾਈ ਹੋਈ ਆ, ਠੀਕ ਹੈ ਜੀ। ਅਤੇ ਪੱਖੀ ਲਾਈ ਹੋਈ ਸੀ ਅਤੇ ਆਪਾਂ ਕੰਮ ਖਤਮ ਕਰ ਦਿੱਤਾ ਜੀ ਆਪਣਾ। ਅੱਜ ਪ੍ਰਸ਼ਾਦੇ ਦੀ ਵਾਰੀ ਸੀ, ਤਾਂ ਹੀ ਮੈਂ ਸਵੇਰ ਤੋਂ ਵਲੋਗ ਨਹੀਂ ਸੀ ਸਟਾਰਟ ਕੀਤਾ। ਅਤੇ ਬਸ ਨਾ ਮੈਂ ਆਪਣੇ ਕੰਮ ਧੰਦੇ ਸਵੇਰ ਦੇ ਕੰਮ ਖਤਮ ਕਰਨ ਤੋਂ ਬਾਅਦ ਜਿਹੜਾ ਸੀ ਮਤਲਬ ਕਿ ਆਪਣਾ ਲੱਗ ਗਈ ਸੀ ਪ੍ਰਸ਼ਾਦੇ ਦੀ ਵਾਰੀ ਨੂੰ। ਅਤੇ ਵਿੱਚ ਦੀ ਫਰੈਂਡ ਸੂਟ ਵੀ ਕੱਟਿਆ ਗਾ ਮੈਨੇ ਅਤੇ ਇੱਕ ਅਤੇ ਆਪਣੀ ਫਰੈਂਡ ਆ ਗਈ ਸੀ ਜਿਹੜੀ ਨਾਲ ਕੱਟਦੇ ਆਪਣੇ, ਅਤੇ ਉਹਨਾਂ ਨੇ ਆਪਣਾ ਸੂਟ ਇੱਕ ਉਹਨਾਂ ਨਾਲ ਮਤਲਬ ਫਿਰ ਅਸੀਂ ਇਕੱਠੇ ਕੱਟ ਲੈਂਦੇ ਹੁੰਦੇ ਹਾਂ। ਇੱਕ ਸੂਟ ਉਹਨਾਂ ਨੇ ਕੱਟਿਆ, ਇੱਕ ਮੈਂ ਕੱਟਿਆ। ਅਤੇ ਚਲੋ ਜੀ ਹੁਣ ਦੇਖਦੇ ਹਾਂ। ਅਤੇ ਹੁਣ ਮੈਂ ਕਰੂੰਗੀ ਥੋੜ੍ਹੀ ਜਿਹੀ ਰੈਸਟ, ਅੰਦਰ ਜਾ ਕੇ ਨਾ ਥੋੜ੍ਹੀ ਜਿਹੀ ਹਵਾ ਲੈਂਦੀ ਹਾਂ। ਅਤੇ ਚਲੋ ਜੀ ਅੰਦਰ ਚੱਲਦੇ ਹਾਂ ਅਤੇ ਫਿਰ ਤੁਹਾਨੂੰ ਠਹਿਰ ਕੇ ਮਿਲਦੇ ਹਾਂ ਆਪਾਂ, ਠੀਕ ਹੈ ਜੀ।
ਹਾਂਜੀ, ਇਹ ਹੈਗਾ ਨੈਕਸਟ ਡੇ ਦਾ ਕਲਿੱਪ, ਯਾਨੀ ਕਿ ਮੰਡੇ ਦਾ ਕਲਿੱਪ, ਠੀਕ ਹੈ ਜੀ। ਮੰਡੇ ਨੂੰ ਵੀ ਮੈਂ ਸਵੇਰ ਤੋਂ ਕੋਈ ਵਲੋਗ ਨਹੀਂ ਬਣਾ ਸਕੀ ਕਿਉਂਕਿ ਮੈਨੂੰ ਮੰਮੀ ਦਾ ਆ ਗਿਆ ਸੀ ਜੀ ਫੋਨ ਧਨੌਲੇ ਤੋਂ, ਅਤੇ ਮੰਮੀ ਕਹਿੰਦੇ ਮੈਂ ਆ ਰਹੀ ਹੈਗੀ, ਕਿਉਂਕਿ ਬੈਂਕ ਦਾ ਕੁਛ ਕੰਮ ਕਰਨਾ ਸੀਗਾ ਅਸੀਂ ਅਤੇ ਅਸੀਂ ਉੱਥੇ ਜਾਣਾ ਸੀਗਾ। ਅਤੇ ਬਸ ਕੰਮ ਕਾਰ ਕਰੇ ਫਟਾਫਟ ਮੈਂ, ਕੰਮ ਨਿਬੇੜਨ ਤੋਂ ਬਾਅਦ ਮੰਮੀ ਆ ਗਏ ਸੀਗੇ, ਬਸ ਉਹਨਾਂ ਨੂੰ ਚਾਹ ਬਣਾ ਕੇ ਦਿੱਤੀ, ਫਟਾਫਟ ਚਲੇ ਗਏ ਸੀ ਜੀ ਆਪਾਂ ਬਾਜ਼ਾਰ ਦੇ ਵਿੱਚ। ਬਾਜ਼ਾਰ 'ਤੇ ਆਪਾਂ ਨੂੰ ਮਤਲਬ ਕਾਫੀ ਜ਼ਿਆਦਾ ਟਾਈਮ ਲੱਗ ਗਿਆ ਅਤੇ ਆਪਾਂ ਤਕਰੀਬਨ ਆਏ ਜੀ 1 ਵਜੇ। 1 ਵਜੇ ਤੋਂ ਲੈ ਕੇ ਫਿਰ ਮੈਂ ਅੱਧਾ ਘੰਟਾ ਰੈਸਟ ਕਰਨ ਤੋਂ ਬਾਅਦ ਫਿਰ ਮੈਂ ਪ੍ਰਸ਼ਾਦੇ ਵਗੈਰਾ ਬਣਾਏ। ਮੰਮੀ ਮਤਲਬ ਸਾਰਿਆਂ ਨੇ, ਮੈਂ ਸਵੇਰੇ ਬਣਾਈ ਨਹੀਂ ਸੀ ਰੋਟੀ ਅਤੇ ਮੰਮੀ ਨੇ ਮੇਰੇ ਆਉਂਦੇ ਤੱਕ ਸਬਜ਼ੀ ਵਗੈਰਾ ਬਣਾ ਲਈ ਸੀਗੀ। ਅਤੇ ਫਿਰ ਰੋਟੀ ਰੂਟੀ ਬਣਾਉਣ ਤੋਂ ਬਾਅਦ ਆਪਾਂ ਮਤਲਬ ਸਾਰਿਆਂ ਨੂੰ ਫੜਾਉਣ ਤੋਂ ਬਾਅਦ ਆਪ ਖਾਧੀ ਜੀ। ਖਾ ਕੇ ਜਿਹੜਾ ਹੈਗਾ ਸੀਗਾ ਮੈਂ ਘੰਟੇ ਕੁ ਦੀ ਫਿਰ ਰੈਸਟ ਕਰ ਲਈ ਸੀ, ਠੀਕ ਹੈ ਜੀ। ਲਓ ਜੀ, ਮੈਂ ਇੱਥੇ ਮਸ਼ੀਨ ਡਾਹ ਲਈ ਅਤੇ ਮੰਮੀ ਦਾ ਸੂਟ ਕਟਿੰਗ ਕੀਤਾ ਸੀਗਾ ਕੱਲ੍ਹ, ਅਤੇ ਕੈਂਚੀ ਦਿਖਾ ਰਹੀ ਸੀ ਮੈਂ ਤੁਹਾਨੂੰ ਜਿਹੜੀ ਨਵੀਂ ਲੈ ਕੇ ਆਈ ਹਾਂ, ਅਤੇ ਮੈਂ ਤੁਹਾਨੂੰ ਪਹਿਲਾਂ ਵੀ ਬਲੌਗ ਦੇ ਵਿੱਚ ਦਿਖਾਈ ਸੀ, ਕਾਫੀ ਜ਼ਿਆਦਾ ਵਧੀਆ ਕੈਂਚੀ ਆ। ਅਤੇ ਮੈਂ ਗਲਾ ਨਾ ਕੱਪੜੇ ਉੱਤੇ ਜੜ ਲਿਆ ਅਤੇ ਮੰਮੀ ਥੋੜ੍ਹਾ ਜਿਹਾ ਗਲਾ ਛੋਟਾ ਪਾਉਂਦੇ ਨੇ, ਇਸ ਲਈ ਮੈਂ ਅੱਧਾ ਕੁ ਇੰਚ ਜਿਹੜਾ ਗਲਾ ਕੱਟ ਦਿੱਤਾ, ਤੁਸੀਂ ਦੇਖਿਆ। ਅਤੇ ਲਓ ਜੀ, ਹੁਣ ਇਹਨੂੰ ਆਪਾਂ ਫੋਲਡ ਕਰਾਂਗੇ, ਹੈ ਨਾ। ਅਤੇ ਮੈਂ ਤੁਹਾਨੂੰ ਕਿਹਾ ਸੀਗਾ ਮੈਂ ਤੁਹਾਨੂੰ ਵੀਡੀਓ ਦਊਂਗੀ, ਚਲੋ ਜਿੰਨੀ ਕੁ ਵੀ ਮੇਰੇ ਤੋਂ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਆ। ਕਟਿੰਗ ਦੀ ਵੀਡੀਓ ਆਪਾਂ ਤੁਹਾਨੂੰ ਕਿਸੇ ਦਿਨ ਫੇਰ ਦੇ ਦਾਂਗੇ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਕਾਹਲੀ ਸੀ, ਕਿਉਂਕਿ ਪ੍ਰਸ਼ਾਦੇ ਦੀ ਵਾਰੀ ਸੀ, ਇਸ ਲਈ ਜਿਹੜਾ ਸੀਗਾ ਮੈਂ ਮਤਲਬ ਫੋਨ ਨਹੀਂ ਲਾਇਆ ਹੈਗਾ, ਮਤਲਬ ਸੋਰੀ ਵੀਡੀਓ ਨਹੀਂ ਲਾਈ ਹੈਗੀ। ਅਤੇ ਆ ਲਓ ਜੀ, ਮੈਂ ਗਲਾ ਅਤੇ ਜੜ ਕੇ ਅਤੇ ਪ੍ਰੈਸ ਨਾਲ ਜੜਿਆ ਸੀਗਾ ਗਲਾ, ਅਤੇ ਆਪਾਂ ਇਸ ਤਰ੍ਹਾਂ ਉਹਨੂੰ ਫੋਲਡ ਕਰ ਲਿਆ। ਹੁਣ ਇਹਨੂੰ ਇਕੁਅਲ ਕਰਕੇ, ਠੀਕ ਆ, ਬਰਾਬਰ ਕਰਕੇ ਦੇਖੋ ਇਸ ਤਰ੍ਹਾਂ ਵਿਚਾਲੇ ਤੋਂ ਟੱਕ ਲਾ ਲੈਣਾ ਆਪਾਂ, ਠੀਕ ਆ ਜੀ। ਅਤੇ ਟੱਕ ਲਾ ਕੇ ਇਹਨੂੰ ਕਰੂੰਗੀ ਜੀ ਮੈਂ ਸਾਈਡ 'ਤੇ। ਸਭ ਤੋਂ ਪਹਿਲਾਂ ਮੈਂ ਨਾ ਮਤਲਬ ਕਮੀਜ਼ 'ਤੇ ਗਲਾ ਨਹੀਂ ਜੜਦੀ ਹੁੰਦੀ ਹੈਗੀ। ਦੇਖੋ ਜੀ, ਆਪਣੇ ਆਪਣੇ ਢੰਗ ਹੁੰਦਾ ਗਾ ਕਮੀਜ਼ ਕਟਿੰਗ ਕਰਨ ਦਾ ਵੀ, ਸੋਰੀ ਸਾਰਾ ਸੂਟ ਕਟਿੰਗ ਕਰਨ ਦਾ ਵੀ ਅਤੇ ਸੂਟ ਸਟਿਚ ਕਰਨ ਦਾ ਵੀ, ਹੈ ਨਾ। ਸਭ ਤੋਂ ਪਹਿਲਾਂ ਮੈਂ ਬੈਕ ਗਲਾ ਚੱਕਿਆ ਗਾ ਅਤੇ ਦੇਖੋ ਮੈਂ ਬੈਕ ਗਲੇ 'ਤੇ ਨਾ ਰੇਵ ਲੀਰ ਕੱਟ ਲਈ ਹੋਈ ਸੀਗੀ। ਦੇਖੋ ਇਹਨੂੰ ਦੂਹਰਾ ਕਰਕੇ ਇਸ ਤਰ੍ਹਾਂ ਫੋਲਡ ਕਰਕੇ ਜਿਹੜਾ ਹੈਗਾ ਮੈਂ ਲਗਾਉਂਗੀ, ਠੀਕ ਹੈ ਜੀ।
ਇੱਕ ਪੈਰ ਪੈਰ ਦਾ ਮਾਰਜਨ ਛੱਡ ਕੇ ਜਿਹੜਾ ਹੈਗਾ ਆਪਾਂ ਕੱਪੜਾ, ਮਤਲਬ ਕਿ ਜਿਹੜੀ ਰੇਵ ਲੀਰ ਆ, ਉਹ ਗਲੇ ਦੇ ਨਾਲ ਅਟੈਚ ਕਰੂੰਗੀ ਮੈਂ, ਠੀਕ ਹੈ ਜੀ। ਸੋ ਇਹ ਚੀਜ਼ਾਂ, ਇਹ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਇਹ ਉਹਨਾਂ ਲਈ ਆ ਜਿਨ੍ਹਾਂ ਨੂੰ ਨਹੀਂ ਆਉਂਦਾ। ਸੋ ਜਿਨ੍ਹਾਂ ਨੂੰ ਆਉਂਦਾ ਗਾ, ਚਲੋ ਉਹ ਤਾਂ ਹਨਾ ਵਧੀਆ ਗੱਲ ਆ, ਅਤੇ ਜਿਨ੍ਹਾਂ ਨੂੰ ਨਹੀਂ ਆਉਂਦਾ, ਜਿਹੜੇ ਕੋਈ ਸਿੱਖਣਾ ਚਾਹੁੰਦੇ ਆ, ਜਾਂ ਕੋਈ ਮੇਰੀ ਭੈਣ ਜਾਂ ਕੋਈ ਮਤਲਬ ਕੋਈ ਬੇਟੀ ਲਾ ਲਓ ਤੁਸੀਂ ਹੈ ਨਾ, ਜਾਂ ਕੋਈ ਸਿਸਟਰ ਲਾ ਲਓ, ਸਿੱਖਣਾ ਚਾਹੁੰਦੀ ਆ, ਤਾਂ ਉਹ ਸਿੱਖ ਲਵੇ ਜੀ, ਹੈ ਨਾ। ਤੁਹਾਡੀ ਕਾਫੀ ਜ਼ਿਆਦਾ ਹੈਲਪ ਕਰੂਗੀ ਜੀ ਇਹ ਵੀਡੀਓ। ਲਓ ਜੀ, ਮੈਂ ਰੇਵਲੀ ਲਾ ਰਹੀ ਹਾਂ। ਲਓ ਜੀ, ਰੇਵਲੀ ਲਾ ਲਈ ਅਤੇ ਫਾਲਤੂ ਆਪਾਂ ਕੱਟ ਦੇਣਾ। ਅਤੇ ਨਾਲ ਦੀ ਨਾਲ ਤੁਸੀਂ ਨਾ ਇੱਕ ਚੀਜ਼ ਦੀ ਜ਼ਰੂਰ ਧਿਆਨ ਰੱਖਿਆ ਕਰੋ। ਆਮ ਤੌਰ 'ਤੇ ਗੱਲ ਆ ਜਾਂਦੀ ਆ ਵੀ ਜਿਹੜੀ ਹੈਗੀ ਆ ਵੀ ਸਾਡੀ ਸਫਾਈ ਨਹੀਂ ਆਉਂਦੀ ਹੈਗੀ ਜਦੋਂ ਅਸੀਂ ਸੂਟ ਕਟਿੰਗ ਕਰਦੇ ਹਾਂ ਜਾਂ ਸੂਟ ਸਟਿਚ ਕਰਦੇ ਹਾਂ ਨਾ। ਅਤੇ ਸੂਟ ਕਟਿੰਗ ਕਰਨ ਵੇਲੇ ਤੁਸੀਂ ਕੈਂਚੀ ਦਾ ਧਿਆਨ ਰੱਖਣਾ, ਕਿਵੇਂ ਕੈਂਚੀ ਚਲਾਉਣੀ ਆ ਹੈ ਨਾ, ਬਿਲਕੁਲ ਸਿੱਧੀ ਸਿੱਧੀ ਕੈਂਚੀ ਚਲਾਉਣੀ ਆ ਅਤੇ ਵੀ ਟੱਕ ਨਾ ਪਵੇ ਕੋਈ ਹੈ ਨਾ, ਕੱਟ ਕੁੱਟ ਨਾ ਪਵੇ, ਬਸ ਇਸ ਚੀਜ਼ ਦਾ ਧਿਆਨ ਰੱਖਣਾ ਹੁੰਦਾ। ਅਤੇ ਦੂਸਰਾ, ਜਦੋਂ ਆਪਾਂ ਸੂਟ ਸਟਿਚ ਕਰਦੇ ਹਾਂ, ਉਦੋਂ ਜਿਹੜਾ ਨਾਲ ਦੀ ਨਾਲ ਧਾਗੇ ਵਗੈਰਾ ਕੱਟਦੇ ਜਾਣਾ। ਲਓ ਜੀ, ਜਿਹੜਾ ਫਾਲਤੂ ਕੱਪੜਾ ਸੀਗਾ, ਆਪਾਂ 3 ਕੁ ਸੂਤ ਜਿਹੜਾ ਹੈਗਾ 3 ਸੈਂਟੀਮੀਟਰ ਜਿਹੜਾ ਰੱਖ ਕੇ ਆਪਾਂ ਬਾਕੀ ਕੱਪੜਾ ਕੱਟ ਦਿੱਤਾ ਗਾ, ਠੀਕ ਹੈ ਜੀ। ਕੱਟਣ ਤੋਂ ਬਾਅਦ ਬਿਲਕੁਲ ਦੇਖੋ ਜੀ, ਮੈਂ ਮਤਲਬ ਕਿਨਾਰੇ 'ਤੇ ਸਿਲਾਈ ਲਾਉਣੀ ਆ। ਇਸ ਤਰ੍ਹਾਂ ਸਿਲਾਈ ਲਾਉਣ ਦੇ ਨਾਲ ਕਾਫੀ ਜ਼ਿਆਦਾ ਸਫਾਈ ਆ ਜਾਂਦੀ ਹੈ ਜਿਹੜੀ ਬੈਕ ਦਾ ਆਪਾਂ ਗਲਾ ਮੋੜਦੇ ਹਾਂ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਵਿਚਾਲੇ ਜਿਹੜੀ ਸਿਲਾਈ ਲਾਉਣੀ ਹੈ ਇਹਦੇ, ਜਿੱਥੇ ਆਪਾਂ ਸਿਲਾਈ ਲਾਈ ਆ ਉੱਥੇ ਸਿਲਾਈ ਲਾਉਣੀ ਹੈ। ਦੇਖੋ ਜੀ, ਲਓ ਜੀ, ਸਿਲਾਈ ਲਾ ਕੇ ਆਪਾਂ ਪੂਰੀ ਕਰ ਲਈ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਗਲਾ ਆਪਣਾ ਬੈਕ ਗਲਾ ਤਿਆਰ ਹੋ ਗਿਆ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ ਤਾਂ ਬਿਲਕੁਲ ਸਹੀ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਆਪਣੀ ਸਿਲਾਈ ਆ ਜੂਗੀ ਅਤੇ ਪੁੱਠੇ ਪਾਸੇ ਆਪਾਂ ਜਿਹੜੀ ਹੈਗੀ ਆ ਤਰਪਾਈ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਬੈਕ ਪਲੋਈਆਂ, ਠੀਕ ਹੈ ਜੀ। ਬੈਕ ਪਲੋਈਆਂ ਪਹਿਲਾਂ ਜਦੋਂ ਤੁਸੀਂ ਪਾਉਣੇ ਹੋ, ਮੇਰੇ ਨਿਸ਼ਾਨ ਲਾਏ ਹੋਏ ਨੇ, ਠੀਕ ਹੈ ਜੀ। ਤੁਸੀਂ ਪਲਾਉਣੇ ਪਹਿਲਾਂ ਤਿੱਖੀ ਵਿਚਾਲੇ ਤੋਂ ਆ ਕੇ ਜਮਾਂ ਜਦੋਂ ਵਿਚਾਲੇ ਆ ਜਾਂਦੇ ਆਪਾਂ, ਅਤੇ ਜਿਹੜੀ ਮੋਟੀ ਕਰ ਦੇਣੀ ਆ ਅਤੇ ਨੀਚੇ ਆ ਕੇ ਫਿਰ ਜਿਹੜੀ ਤਿੱਖੀ ਕਰ ਦੇਣੀ ਆ। ਅਤੇ ਬਾਕੀ ਤੁਹਾਨੂੰ ਨਾ ਮੈਂ ਅਲੱਗ ਤੋਂ ਇੱਕ ਵੀਡੀਓ ਦੇ ਦੂੰਗੀ, ਜਦੋਂ ਆਪਾਂ ਕਿਸੇ ਹੋਰ ਸੂਟ 'ਤੇ, ਕਿਸੇ ਸੂਟ ਨੂੰ ਨਾ ਤਿਆਰ ਕਰਨਾ ਹੋਵੇ, ਘਰੇ ਜਿਹੜਾ ਕੱਪੜਾ ਉਹ 'ਤੇ ਨਾ ਮੈਂ ਤੁਹਾਨੂੰ ਘਰੋਂ ਕੱਪੜਾ ਲੈ ਕੇ ਉੱਤੇ ਤਿਆਰ ਕਰਕੇ ਦਿਖਾਉਂਗੀ ਚੰਗੀ ਤਰ੍ਹਾਂ ਪਲੋਈਆਂ, ਕਿਉਂਕਿ ਅਲੱਗ ਧਾਗੇ ਨਾਲ ਤੁਹਾਨੂੰ ਜਲਦੀ ਦਿਸ ਜਾਣਗੀਆਂ ਨਾ। ਕਿਉਂਕਿ ਹੁਣ ਤਾਂ ਦੇਖੋ ਜੀ, ਮੈਂ ਸੂਟ ਬਣਾ ਰਹੀ ਹਾਂ ਅਤੇ ਸੂਟ 'ਤੇ ਜਿਹੜਾ ਹੈਗਾ ਨਾਲ ਦਾ ਧਾਗਾ ਲਾਇਆ ਹੋਇਆ ਤੁਹਾਨੂੰ ਇੰਨਾ ਨਹੀਂ ਦਿਸ ਰਿਹਾ ਹੋਊਗਾ ਨਾ, ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹਾਂ ਤੁਹਾਨੂੰ ਦੱਸਣ ਦੀ। ਅਤੇ ਸੂਟ ਜਿਹੜਾ ਹੈਗਾ ਇਹ ਮੰਮੀ ਦਾ ਰੈਡੀ ਕਰ ਰਹੀ ਹਾਂ। ਮੰਮੀ ਕਹਿੰਦੇ ਮੈਂ ਸੂਟ ਲੈ ਕੇ ਜਾਣਾ ਗਾ ਹੈ ਨਾ, ਅਤੇ ਮੈਂ ਕਿਹਾ ਚਲੋ ਤੁਸੀਂ ਬੈਠ ਜਾਓ, ਮੈਂ ਦੇਖਦੀ ਹਾਂ, ਕੋਸ਼ਿਸ਼ ਕਰ ਲੈਂਦੀ ਹਾਂ, ਠੀਕ ਆ ਜੀ। ਅਤੇ ਮੰਮੀ ਨੇ ਮੁੜਨਾ ਸੀਗਾ, ਮੰਮੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਰਹਿ ਪਓ, ਕਹਿੰਦੇ ਨਹੀਂ ਰਿਹਾ ਨਹੀਂ ਜਾਂਦਾ ਘਰੇ, ਫਿਰ ਜੋਨੀ ਦਾ ਔਖਾ ਹੋ ਜਾਂਦਾ ਹੈ ਨਾ। ਲਓ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਅਗਲੀ ਪਲੋਈ ਪਾਉਣੀ ਸ਼ੁਰੂ ਕਰ ਦਿੱਤੀ ਆ।
ਨਾਲ ਦੀ ਨਾਲ ਜਿਹੜੇ ਧਾਗੇ ਤੁਸੀਂ ਕੱਟੇ ਜਾਣੇ ਆ, ਠੀਕ ਆ ਜੀ। ਇਹ ਆਪਾਂ ਨਾ ਫਰੰਟ ਪੱਲਾ ਚੱਕ ਲਿਆ ਜੀ, ਜਿਹੜਾ ਪਿਛਲਾ ਬੈਕ ਪੱਲਾ ਸੀਗਾ ਉਹਦੇ ਆਪਾਂ ਪਲੋਈਆਂ ਪਾ ਕੇ ਤਿਆਰ ਕਰ ਦਿੱਤੀਆਂ ਨੇਗੀਆਂ। ਇਹ ਦੂਸਰਾ ਪੱਲਾ ਗਾ ਜਿਹਦੀ ਆਪਾਂ ਪਲੋਈਆਂ ਪਾ ਰਹੇ ਹਾਂ, ਵਿਚਾਲੜੀਆਂ ਪਲੋਈਆਂ ਪਾ ਦਿੱਤੀਆਂ ਨੇ, ਠੀਕ ਆ ਜੀ। ਜਦੋਂ ਆਪਾਂ ਸਟਾਰਟ ਕਰਨੀ ਉਦੋਂ ਵੀ ਤਿੱਖੀ, ਅਤੇ ਜਦੋਂ ਆਪਾਂ ਬੰਦ ਕਰਨੀ ਉਦੋਂ ਵੀ ਤਿੱਖੀ, ਅਤੇ ਵਿਚਾਲੋਂ ਜਿਹੜੀ ਹੈਗੀ ਇਹ ਮੋਟੀ ਹੁੰਦੀ ਆ, ਠੀਕ ਆ ਜੀ। ਲਓ ਜੀ, ਇਹ ਹੈਗੀਆਂ ਨੇ ਆਪਣੀਆਂ ਮੋਢੇ ਵਾਲੀਆਂ, ਠੀਕ ਆ ਜੀ। ਮੋਢੇ ਵਾਲੀ ਤਾਂ ਤੋਂ ਜਦੋਂ ਚੱਕਣੀ ਆਪਾਂ, ਉਦੋਂ ਤੁਸੀਂ ਜਿਹੜੀ ਹੈਗੀ ਆ ਪੈਰ ਦਾ ਮਾਰਜਨ ਰੱਖਣਾ, ਇੱਕ ਪੈਰ ਦਾ ਮਾਰਜਨ ਲੈਂਦੇ ਹੋਏ ਨੀਚੇ ਨੂੰ ਜਦੋਂ ਤੱਕ ਨੀਚੇ ਨੂੰ ਜਦੋਂ ਜਾਂਦੇ ਹਾਂ ਆਪਾਂ, ਅਤੇ ਉਦੋਂ ਤੁਸੀਂ ਬਿਲਕੁਲ ਤਿੱਖੀ ਜਿਹੜੀ ਹੈਗੀ ਆ ਕਰ ਦੇਣੀ ਹੈ ਇਹ ਸਿਲਾਈ, ਠੀਕ ਹੈ ਜੀ। ਬਹੁਤ ਹੀ ਸੌਖੀਆਂ ਨੇ ਜੀ ਪਲੋਈਆਂ ਪਾਉਣੀਆਂ, ਕੋਈ ਔਖੀਆਂ ਨਹੀਂ ਹੈਗੀਆਂ। ਤੋ ਜਦੋਂ ਕੋਈ ਆਪਾਂ ਕੰਮ ਸਿੱਖਦੇ ਹਾਂ, ਪਹਿਲਾਂ ਪਹਿਲਾਂ ਆਪਾਂ ਨੂੰ ਔਖਾ ਲੱਗਦਾ ਜੀ, ਬਾਅਦ ਵਿੱਚ ਜਦੋਂ ਆਪਾਂ ਸਿੱਖ ਜਾਂਦੇ ਹਾਂ ਤਾਂ ਆਪਾਂ ਨੂੰ ਸੌਖਾ ਲੱਗਦਾ। ਬਾਕੀ ਹਰ ਕੰਮ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕੋਸ਼ਿਸ਼ ਕਰਨ ਦੇ ਨਾਲ ਆਪਾਂ ਕਾਮਯਾਬ ਜ਼ਰੂਰ ਹੁੰਦੇ ਹਾਂ ਜੀ। ਅਤੇ ਸੋ ਮੈਂ ਤਾਂ ਜੀ, ਮੈਂ ਵੀ ਕੋਈ ਇੰਨੀ ਖਾਸ ਸਿਲਾਈ ਨਹੀਂ ਸਿੱਖੀ ਸੀ ਜੀ, ਮੈਂ ਵੀ ਬਸ ਇੱਦਾਂ ਹੀ ਬਹੁਤ ਸੂਟ ਖਰਾਬ ਕੀਤੇ ਨੇ ਜੀ ਮੈਂ। ਅਤੇ ਪਰ ਹੁਣ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਸੂਟ ਮੈਂ ਸਿਉਂ ਲੈਂਦੀ ਹਾਂ, ਕਟਿੰਗ ਕਰ ਲੈਂਦੀ ਹਾਂ, ਅਤੇ ਡਿਜ਼ਾਇਨਾਂ ਵਾਲੇ ਸੂਟ ਜਿਹੋ ਜਿਹਾ ਮਰਜ਼ੀ ਸੂਟ ਤਿਆਰ ਕਰਾ ਲਓ ਜੀ, ਆਪਾਂ ਕਰ ਦਿੰਦੇ ਹਾਂ, ਜਿਹੋ ਜਿਹੇ ਮਰਜ਼ੀ ਡਿਜ਼ਾਇਨ ਦਾ ਕਰਾ ਲਓ, ਠੀਕ ਹੈ ਜੀ, ਕਰ ਲੈਂਦੇ ਹਾਂ ਆਪਾਂ। ਲਓ ਜੀ, ਆਪਾਂ ਪਲੋਈਆਂ ਪਾ ਰਹੇ ਹਾਂ, ਇਹ ਵੀ ਆਪਾਂ ਪਲੋਈ ਪਾ ਕੇ ਰੈਡੀ ਕਰ ਦਿੱਤੀ ਹੈ। ਲਓ ਜੀ, ਇਹ ਹੈਗੀ ਸਾਈਡ ਵਾਲੀ ਪਲੋਈ। ਸਾਈਡ ਵਾਲੀ ਪਲੋਈ ਜਦੋਂ ਆਪਾਂ ਚੱਕਦੇ ਹਾਂ ਪਹਿਲਾਂ ਤਿੱਖੀ, ਅਤੇ ਬੈਕ ਨੂੰ ਜਦੋਂ ਆਪਾਂ ਮਤਲਬ ਜਾਂਦੇ ਹਾਂ ਸਾਈਡ ਨੂੰ, ਇੱਕ ਪੈਰ ਦਾ ਮਾਰਜਨ ਲੈ ਲੈਣਾ ਤੁਸੀਂ, ਠੀਕ ਹੈ ਜੀ। ਲਓ ਜੀ, ਇੱਕ ਸਾਈਡ 'ਤੇ ਹੋ ਗਈ ਤਿਆਰ, ਹਾਂ ਤੁਹਾਨੂੰ ਦਿਖਾ ਰਹੀ ਹਾਂ ਮੈਂ। ਸਾਰੀਆਂ ਪਾ ਦਿੱਤੀਆਂ ਨੇ ਮੈਂ, ਮੈਨੂੰ ਲੱਗਾ ਕਿਤੇ ਪਾਈਆਂ ਨਹੀਂ। ਲਓ ਜੀ, ਸਾਰੀਆਂ ਪਾ ਕੇ ਆਪਾਂ ਤਿਆਰ ਕਰ ਦਿੱਤੀਆਂ ਨੇ। ਹੁਣ ਆਪਾਂ ਕਰਾਂਗੇ ਜੀ ਗਲਾ, ਠੀਕ ਹੈ ਜੀ। ਹੁਣ ਲਾਉਂਗੀ ਜੀ ਮੈਂ ਗਲਾ। ਆਹ ਦੇਖੋ, ਮੇਰਾ ਗਲੇ ਦੇ, ਸੋਰੀ, ਕਮੀਜ਼ ਦੇ ਜਿਹੜੇ ਫਰੰਟ 'ਤੇ ਵੀ ਆਪਾਂ ਜਿਹੜਾ ਹੈਗਾ ਵੀ ਲਾਇਆ ਹੋਇਆ ਸੀ ਟੱਕ ਅਤੇ ਕੱਟ ਲਾਇਆ ਹੋਇਆ ਸੀ, ਕੱਟ ਹੀ ਆਪਾਂ ਗਲੇ 'ਤੇ ਲਾਇਆ ਹੋਇਆ ਜੀ। ਸਭ ਤੋਂ ਪਹਿਲਾਂ ਆਪਾਂ ਬਿਲਕੁਲ ਜਿਹੜਾ ਮਤਲਬ ਗਲਾ ਉਹਨੂੰ ਪ੍ਰੋਪਰ ਤਰੀਕੇ ਨਾਲ ਤੁਸੀਂ ਰੱਖ ਕੇ ਵਿਚਾਲੇ ਸਿਲਾਈ ਲਾ ਲੈਣੀ। ਦੇਖੋ ਜੀ, ਇਸ ਤਰ੍ਹਾਂ ਦੋਨੇ ਸਾਈਡਾਂ ਦੇ ਧਿਆਨ ਨਾਲ ਦੇਖਦੇ ਹੋਏ ਪੂਰਾ ਹੈਗਾ। ਵੈਸੇ ਮੈਂ ਉਂਗਲਾਂ ਦੇ ਹਿਸਾਬ ਨਾਲ ਮਿਣ ਲੈਣੀ ਹੁੰਦੀ, ਤਿੰਨ ਉਂਗਲਾਂ ਆਪਣੀਆਂ, ਤਿੰਨ ਤਿੰਨ ਉਂਗਲਾਂ ਦਾ ਮਾਰਜਨ ਸੀਗਾ, ਛੇ ਛੇ ਉਂਗਲਾਂ ਹੋ ਗਈਆਂ ਜੀ। 6 ਉਂਗਲਾਂ ਇੱਧਰ, 6 ਉਂਗਲਾਂ ਇੱਧਰ, ਦੋਨੇ ਸਾਈਡਾਂ 'ਤੇ ਬਚਦਾ ਸੀ ਕੱਪੜਾ, ਤਾਂ ਪ੍ਰੋਪਰ ਹੈਗਾ, ਠੀਕ ਆ। ਬਾਕੀ ਤੁਸੀਂ ਇੰਚੀ ਟੇਪ ਨਾਲ ਵੀ ਨਾਪ ਸਕਦੇ ਹੋ, ਹੈ ਨਾ। ਲਓ ਜੀ, ਆਪਾਂ ਥੱਲੇ ਵਿਛਾ ਕੇ ਦੇਖ ਰਹੇ ਸੀ ਵੀ ਗਲਾ ਬਿਲਕੁਲ ਸਹੀ ਆਇਆ, ਬਿਲਕੁਲ ਪ੍ਰੋਪਰ, ਬਿਲਕੁਲ ਸਹੀ ਤਰੀਕੇ ਦੇ ਨਾਲ ਗਲਾ ਆਇਆ ਸੀ ਜੀ, ਠੀਕ ਹੈ ਜੀ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ, 6 ਉਂਗਲਾਂ ਉੱਧਰ, 6 ਉਂਗਲਾਂ ਉੱਧਰ, ਪੂਰਾ ਪ੍ਰੋਪਰ ਗਲਾ ਆਪਣਾ ਰੈਡੀ ਹੋਇਆਗਾ। ਪਲੋਈਆਂ ਬਿਲਕੁਲ ਪਰਫੈਕਟ ਪਈਆਂ ਨੇ ਆਪਣੀਆਂ। ਲਓ ਜੀ, ਹੁਣ ਆਪਾਂ ਜਿਹੜੀ ਹੈਗੀ ਆ ਗਲੇ 'ਤੇ ਸਿਲਾਈ ਲਾਵਾਂਗੇ। ਗਲੇ 'ਤੇ ਸਿਲਾਈ ਜਦੋਂ ਲਾਉਣੀ ਆ ਨਾ, ਉਹ ਤੁਸੀਂ ਜਿਹੜਾ ਮਤਲਬ ਬੁਕਰਮ ਹੁੰਦੀ ਆ, ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਆ, ਬੁਕਰਮ ਦੇ ਉੱਪਰ ਨਹੀਂ ਚੜ੍ਹਨ ਦੇਣਾ ਤੁਸੀਂ, ਠੀਕ ਆ ਜੀ। ਸੂਈ ਨੂੰ ਇਸ ਚੀਜ਼ ਦਾ ਧਿਆਨ ਰੱਖਿਓ, ਬੁਕਰਮ ਦੇ ਉੱਪਰ ਨਹੀਂ ਚੜ੍ਹਨ ਦੇਣਾ। ਜਦੋਂ ਤੁਸੀਂ ਬੁਕਰਮ ਦੇ ਉੱਪਰ ਚੜ੍ਹ ਜਾਂਦੀ ਹੈ, ਫਿਰ ਗਲੇ ਦੀ ਫਿਨਿਸ਼ਿੰਗ ਨਹੀਂ ਆਉਂਦੀ। ਜਦੋਂ ਆਪਾਂ ਫੋਲਡਿੰਗ ਕਰਦੇ ਹਾਂ ਨਾ, ਕਟਿੰਗ ਕਰਨ ਤੋਂ ਬਾਅਦ ਫਿਰ ਬਿਲਕੁਲ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਜਦੋਂ ਆਪਾਂ ਨਾਲ ਨਾਲ ਮਾਰਦੇ ਹਾਂ ਤਾਂ ਜਿਹੜਾ ਹੈਗਾ ਸੀਗਾ ਆਪਣਾ ਖਰਾਬ ਹੋ ਜਾਂਦਾ। ਇਹ ਜਦੋਂ ਮੈਂ ਸਿਲਾਈ ਲਾਉਣ ਲੱਗੀ ਨਾ, ਮਤਲਬ ਇੱਕਦਮ ਵੀ ਕਾਹਲੀ 'ਚ ਮੈਥੋਂ ਹੋ ਗਿਆ ਅਤੇ ਵਲ ਪੈਣ ਲੱਗ ਗਿਆ, ਠੀਕ ਹੈ ਜੀ। ਅਤੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਅਤੇ ਆਪਾਂ ਥੋੜ੍ਹਾ ਜਿਹਾ ਉਧੇੜ ਕੇ ਇਹਨੂੰ ਸੈੱਟ ਕਰ ਲਿਆ ਸੀਗਾ, ਕਿਉਂਕਿ ਮੇਰੀ ਮਸ਼ੀਨ 'ਤੇ ਮੋਟਰ ਲੱਗੀ ਹੋਈ ਹੈ, ਜਦੋਂ ਇਹਨੂੰ ਛੱਡ ਦੇਣਾ ਇੱਕਦਮ ਭੱਜ ਲੈਂਦੀ ਹੈ, ਇਹ ਬਹੁਤ ਤੇਜ਼ ਚੱਲਦੀ ਹੈ। ਲਓ ਜੀ, ਦੋ ਕੁ ਤੋਪੇ ਜਿਹੜੇ ਮੈਂ ਉਧੇੜ ਲਏ ਸੀਗੇ। ਲਓ ਜੀ, ਬਿਲਕੁਲ ਪ੍ਰੋਪਰ ਹੁਣ ਵੈਸੇ ਲੱਗਿਆ ਬਿਲਕੁਲ ਸਹੀ ਆ, ਜਦੋਂ ਮਤਲਬ ਸਿਲਾਈ ਲਾਉਣ ਲੱਗੇ ਨਾ, ਉਹ ਇੱਕਦਮ ਹੀ ਮਤਲਬ ਤੇਜ਼ ਤੇਜ਼ ਹੋ ਕੇ ਨਾ ਸਿਲਾਈ ਇੱਧਰ ਉੱਧਰ ਇੱਧਰ ਉੱਧਰ ਹੋ ਗਈ, ਤਾਂ ਕਰਕੇ ਵਲ ਪੈਣ ਲੱਗ ਗਏ ਸੀ। ਲਓ ਜੀ, ਆਪਾਂ ਸਿਲਾਈ ਲਾ ਕੇ ਇਹਨੂੰ ਵੀ ਆਪਾਂ ਪੂਰਾ ਰੈਡੀ ਕਰ ਲੈਂਦੇ। ਲਓ ਜੀ, ਸਿਲਾਈ ਲੱਗ ਗਈ। ਸਿਲਾਈ ਲਾਉਣ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਇਹਨੂੰ ਕਟਿੰਗ ਕਰਨਾ। ਕਟਿੰਗ ਇਹਨੂੰ ਤੁਸੀਂ ਅੱਧਾ ਕੁ ਜਿਹੜਾ ਹੈਗਾ ਇੰਚ ਦਾ ਕੱਪੜਾ ਰੱਖ ਲਿਓ ਫਰੈਂਡਸ ਵਿੱਚ, ਠੀਕ ਆ ਜੀ। ਅਤੇ ਫਿਰ ਇਹਨੂੰ ਕਟਿੰਗ ਕਰ ਲੈਣਾ। ਲਓ ਜੀ, ਕਟਿੰਗ ਕਰਨ ਤੋਂ ਬਾਅਦ ਇਹਦੇ 'ਤੇ ਛੋਟੇ ਛੋਟੇ ਲਾ ਦਿੰਦੇ ਟੱਕ, ਅਤੇ ਜਿਹੜੇ ਕੱਟ ਲਾਉਣੇ ਨਾ ਉਹ ਵੀ ਆਪਾਂ ਨਾ ਫਰੈਂਡਸ ਧਿਆਨ ਨਾਲ ਲਾਉਣੇ ਆ, ਜਿਹੜੇ ਮਤਲਬ ਕਿ ਸਿਲਾਈ ਲੱਗੀ ਹੋਈ ਆ ਉਹਦੇ ਨਾਲ ਅਟੈਚ ਨਾ ਕਰੇ, ਤਾਂ ਕਿ ਜਿਹੜਾ ਹੈਗਾ ਆਪਣੀ ਸਿਲਾਈ ਕੱਟ ਜੇ, ਹੋਰ ਕਿਤੇ ਮਤਲਬ ਆਪਾਂ ਤੋਂ ਕੱਟ ਲੱਗ ਜੇ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਸੋ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਜਿਹੜਾ ਹੈਗਾ ਵਧੀਆ ਆਪਾਂ ਸੂਟ ਇੱਕ ਸਟਿਚ ਕਰ ਸਕਦੇ ਹਾਂ। ਲਓ ਜੀ, ਹੁਣ ਇਹਨੂੰ ਫੋਲਡ ਕਰਾਂਗੇ ਆਪਾਂ ਗਲੇ ਨੂੰ, ਹੁਣ ਵੱਡਾ ਵਖਾ ਕਰਕੇ, ਮਤਲਬ ਕੱਚਾ ਜਿਹੜਾ ਆਪਾਂ ਕਹਿ ਸਕਦੇ ਹਾਂ, ਇਹਨੂੰ ਆਪਾਂ ਗਲਾ ਰੈਡੀ ਕਰ ਦਾਂਗੇ। ਲਓ ਜੀ, ਬਿਲਕੁਲ ਸਿੰਪਲ ਸੂਟ ਸੀਗਾ ਇਹ, ਕਿਉਂਕਿ ਮੰਮੀ ਦਾ ਸੂਟ ਸੀ, ਬਿਲਕੁਲ ਸਿੰਪਲ ਹੀ ਬਣਾਉਂਦੇ ਆ। ਅਤੇ ਮੰਮੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਪਾਈਪਿੰਗ ਵਗੈਰਾ ਲਾ ਲਓ। ਮੰਮੀ ਕਹਿੰਦੇ ਨਹੀਂ, ਮੈਂ ਘਰੇ ਹੀ ਪਾਉਣਾ ਬਸ, ਤੂੰ ਪਾਈਪਿੰਗ ਰਹਿਣ ਦੇ, ਸਿੰਪਲ ਹੀ ਬਣਾ ਦੇ। ਅਤੇ ਫਿਰ ਮੈਂ ਤਾਂ ਕਰਕੇ ਨਾ ਸਿੰਪਲ ਹੀ ਬਣਾਇਆ ਸੀਗਾ। ਲਓ ਜੀ, ਧਾਗੇ ਵਗੈਰਾ ਆਪਾਂ ਕੱਟ ਦਿੱਤੇ ਨੇ। ਨਾਲ ਦੀ ਨਾਲ ਇਸ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਧਾਗੇ ਵਗੈਰਾ ਕੱਟਦੇ ਹਾਂ ਤਾਂ ਆਪਾਂ ਸਫਾਈ ਆਪਣੇ ਜਿਹੜੇ ਸੂਟ ਆਪਾਂ ਜਦੋਂ ਬਣਾਉਂਦੇ ਹਾਂ, ਸਫਾਈ ਰਹਿੰਦੀ ਆ, ਠੀਕ ਆ ਜੀ। ਲਓ ਜੀ, ਉਸ ਤੋਂ ਬਾਅਦ ਆਪਾਂ ਕਮੀਜ਼ ਦਾ ਬੈਕ ਪੱਲਾ ਲਿਆ ਗਾ, ਠੀਕ ਆ ਜੀ, ਉਹਨੂੰ ਰੱਖਿਆ ਆਪਾਂ ਸਿੱਧਾ, ਠੀਕ ਆ ਜੀ। ਅਤੇ ਜਿਹੜਾ ਆਪਣਾ ਫਰੰਟ ਗਲਾ ਗਾ ਉਹਨੂੰ ਰੱਖਿਆ ਆਪਾਂ ਪੁੱਠਾ, ਬਿਲਕੁਲ ਸਹੀ ਤਰੀਕੇ ਨਾਲ ਮਿਲਾਉਂਦੇ ਹੋਏ, ਠੀਕ ਆ ਜੀ, ਸਿਲਾਈ ਲਾਉਣੀ ਹੈ। ਅੱਧਾ ਇੰਚ ਦਾ ਮਾਰਜਨ ਰੱਖਦੇ ਹੋਏ ਨਾ ਤੁਸੀਂ ਸਿਲਾਈ ਲਾਉਣੀ ਹੈ। ਅਤੇ ਜਦੋਂ ਬਿਲਕੁਲ ਗਲੇ ਦੇ ਕੋਲੇ ਆ ਜਾਓਗੇ ਨਾ ਤੁਸੀਂ, ਤਾਂ ਜਿਹੜੀ ਹੈਗੀ ਆਪਾਂ ਸਿਲਾਈ ਥੋੜ੍ਹੀ ਜਿਹੀ ਨੀਚੇ ਕਰ ਦੇਣੀ ਹੈ। ਤੁਸੀਂ ਧਿਆਨ ਨਾਲ ਦੇਖਿਓ, ਮੈਂ ਨੀਚੇ ਨੂੰ ਕਰੂੰਗੀ। ਲਓ ਜੀ, ਇੱਥੇ ਇਹਨੂੰ ਇਹ ਥੱਲੇ ਨੂੰ ਕਰ ਦੇਣੀ ਹੈ, ਠੀਕ ਹੈ ਜੀ। ਇਹ ਜਿਹੜੀ ਸਿਲਾਈ ਹੁੰਦੀ ਹੈ ਨਾ, ਇਹਦੇ ਨਾਲ ਆਪਣੀ ਪਰਫੈਕਟ ਜਿਹੜੀ ਫਿਟਿੰਗ ਆਉਂਦੀ ਆ। ਮੋਢੇ ਆ ਜਿਹੜੇ ਆਪਣੇ ਡਿੱਗਦੇ ਨਹੀਂ, ਕਹਿੰਦੇ ਨੇ ਮੋਢੇ ਡਿੱਗਦੇ ਆ ਜੀ ਜਾਂ ਗਲਾ ਇੱਧਰ ਉੱਧਰ ਜਾਂਦਾ ਗਾ, ਬਿਲਕੁਲ ਇੱਕ ਥਾਂ ਪਰਫੈਕਟ ਗਲਾ ਰਹਿੰਦਾ ਇਹਦੇ ਨਾਲ। ਲਓ ਜੀ, ਆਪਾਂ ਦੂਜੇ ਪਾਸੇ ਵੀ ਸਿਲਾਈ ਲਾ ਦਿੱਤੀ ਹੈ।
ਤੇ ਜਿਹੜਾ ਵਾਧੂ ਮਾਰਜਨ ਆ ਉਹਨੂੰ ਆਪਾਂ ਕੱਟ, ਵਾਧੂ ਕੱਪੜਾ ਉਹਨਾਂ ਨੂੰ ਕੱਟ ਦਿਓ, ਬਿਲਕੁਲ ਮਤਲਬ ਸਿੱਧਾ ਸਿੱਧਾ ਕਰ ਦਿਓ ਕੱਪੜੇ ਨੂੰ ਕੱਟ ਕੇ। ਲਓ ਜੀ, ਹੁਣ ਆਪਾਂ ਲਾਵਾਂਗੇ ਜੀ ਸਾਈਡਾਂ ਵਾਲੀਆਂ ਸਿਲਾਈਆਂ, ਠੀਕ ਹੈ ਜੀ। ਤੇ ਸਾਈਡਾਂ ਵਾਲੀਆਂ ਸਿਲਾਈਆਂ ਲਾਉਣ ਤੋਂ ਬਾਅਦ ਮੰਮੀ ਨੂੰ ਦਿਖਾਤਾ ਸੀ, ਮੈਂ ਕਿਹਾ ਮੰਮੀ ਤੁਸੀਂ ਪਾ ਕੇ ਦੇਖ ਲਓ। ਤੇ ਇਹਦੇ ਨਾਲ ਮਤਲਬ ਚਾਕ ਵਗੈਰਾ ਬਾਅਦ 'ਚ ਫੋਲਡ ਕਰੂੰਗੀ ਮੈਂ, ਠੀਕ ਹੈ ਜੀ। ਤੇ ਬਾਕੀ ਬਸ ਬਾਹਾਂ ਤਿਆਰ ਕਰਕੇ ਬਾਹਾਂ ਲਾ ਦਾਂਗੇ ਜੀ, ਠੀਕ ਹੈ ਜੀ। ਤੇ ਸੋ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ, ਠੀਕ ਹੈ ਜੀ। ਚੈਨਲ ਤੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਜਦੋਂ ਮੰਮੀ ਨੇ ਸੂਟ ਪਾ ਕੇ ਦੇਖਿਆ ਨਾ, ਬਿਲਕੁਲ ਪਰਫੈਕਟ ਫਿਟਿੰਗ ਆਈ ਸੀ ਜੀ, ਬਿਲਕੁਲ ਸਹੀ ਤਰੀਕੇ ਨਾਲ ਤਿਆਰ ਹੋਇਆ ਸੀ ਜੀ, ਠੀਕ ਹੈ ਜੀ। ਹਾਂਜੀ, ਤੇ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਗਾ, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦੀ ਹਾਂ ਜੀ। ਸੋ ਜਿਹੜੇ ਨਵੇਂ ਆ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੈ ਨਾ। ਤੇ ਜਿਹੜੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸੋ ਇਸੇ ਤਰ੍ਹਾਂ ਹੀ ਤੁਸੀਂ ਮੈਨੂੰ ਪਿਆਰ ਦਿੰਦੇ ਰਹੋ ਜੀ, ਹੈ ਨਾ। ਇਸੇ ਤਰ੍ਹਾਂ ਹੀ ਮੈਨੂੰ ਕਮੈਂਟ ਕਰਦੇ ਰਹੋ, ਇਸੇ ਤਰ੍ਹਾਂ ਹੀ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਜੀ, ਠੀਕ ਹੈ ਜੀ। ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, bye bye, thank you for watching my video.